ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਪਾਵਨ ਤੇ ਪਵਿੱਤਰ ਸ਼ਬਦ ਦੇ ਵਿੱਚ ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਕਿਰਪਾ ਕਰ ਰਹੇ ਨੇ ਅਤੇ ਜੀਵਾਂ ਨੂੰ ਉਪਦੇਸ਼ ਦੇ ਰਹੇ ਨੇ, ਸਮਝਾ ਰਹੇ ਨੇ ਕਿ ਭਾਈ ਜਦੋਂ ਤੱਕ ਸਾਨੂੰ ਸੱਚਾ ਗੁਰੂ ਨਹੀਂ ਜੇ ਮਿਲਦਾ ਤੇ ਅਸੀਂ ਗੁਰੂ ਦੇ ਦਿਖਾਏ ਮਾਰਗ ਤੇ ਨਹੀਂ ਜੇ ਚੱਲਦੇ, ਜੋ ਸਾਡਾ ਜੀਵਨ ਉਹ ਸਫਲ ਨਹੀਂ ਜੇ ਹੁੰਦਾ। ਤੇ ਗੁਰੂ ਦੇ ਉਪਦੇਸ਼ ਤੋਂ ਬਿਨਾਂ ਸਾਧ ਸੰਗਤ ਜੀ ਇਹ ਜੋ ਜੀਵ ਹੈ, ਭਾਵੇਂ ਪ੍ਰਮਾਤਮਾ ਦਾ ਨਾਮ ਜਿੰਨਾ ਮਰਜ਼ੀ ਪੜ੍ਹੀ ਜਾਵੇ, ਭਾਵੇਂ ਗੁਣਾਂ ਦੀ ਵਿਚਾਰ ਕਰੀ ਜਾਵੇ, ਸਾਰੇ ਨਾਮਾਂ ਨੂੰ ਇਹ ਸਰਵਣ ਕਰ ਲਵੇ, ਪਰ ਜਦੋਂ ਤੱਕ ਇਸ ਦੇ ਕੋਲ ਗੁਰੂ ਦਾ ਗਿਆਨ ਨਹੀਂ ਜੇ ਆਉਂਦਾ, ਸਾਧ ਸੰਗਤ ਜਿਸ ਨੂੰ ਜੋ ਪਰਮਪਿਤਾ ਪਰਮਾਤਮਾ ਦੇ ਦਰਸ਼ਨ ਦੀਦਾਰੇ ਨੇ ਉਹ ਨਹੀਂ ਜੇ ਹੁੰਦੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਪੜੀਐ ਗੁਨੀਐ ਨਾਮ ਸਭ ਸੁਨੀਐ, ਅਨਭਉ ਪਾਉ ਨ ਦਰਸੈ। ਲੋਹਾ ਕੰਚਨ ਹਿਰਨ ਹੋਏ ਕੈਸੇ, ਜੋ ਪਾਰਸੈ ਨਾ ਪਰਸੈ। ਸਾਧ ਸੰਗਤ ਜੀ, ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਉਂਦੇ ਨੇ ਕਿ ਭਾਈ ਅਸੀਂ ਗੁਰੂ ਦੇ ਗਿਆਨ ਤੋਂ ਬਗੈਰ ਜਿੰਨਾ ਮਰਜ਼ੀ ਅਸੀਂ ਪੜ੍ਹੀ ਜਾਈਏ, ਪ੍ਰਮਾਤਮਾ ਦੇ ਜਿੰਨੇ ਮਰਜ਼ੀ ਗੁਣਾਂ ਨੂੰ ਅਸੀਂ ਗਾਈ ਜਾਈਏ, ਜਿੰਨੇ ਮਰਜ਼ੀ ਅਸੀਂ ਨਾਮ ਸਰਵਣ ਕਰ ਲਈਏ, ਸੁਣੀ ਜਾਈਏ, ਸਾਨੂੰ ਉਹ ਜੋ ਪਰਮਪਿਤਾ ਪ੍ਰਮਾਤਮਾ ਦਾ ਗਿਆਨ ਹੈ, ਪਰਮਪਿਤਾ ਪ੍ਰਮਾਤਮਾ ਦੇ ਦਰਸ਼ਨ ਨੇ, ਉਹ ਉਦੋਂ ਤੱਕ ਨਹੀਂ ਜੇ ਹੁੰਦੇ ਸਾਧ ਸੰਗਤ ਜੀ ਜਦੋਂ ਤੱਕ ਸਾਨੂੰ ਸੱਚਾ ਗੁਰੂ ਨਹੀਂ ਜੇ ਮਿਲਦਾ। ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਨੇ, ਕਿਆ ਪੜੀਐ ਕਿਆ ਗੁਨੀਐ, ਕਿਆ ਵੇਦ ਪੁਰਾਣਾ ਸੁਨੀਐ, ਪੜੈ ਸੁਨੈ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਕਿ ਭਾਈ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਕੀ ਪੜ੍ਹਨਾ, ਕੀ ਵਿਚਾਰ ਕਰਨਾ, ਵੇਦਾਂ ਪੁਰਾਣਾਂ ਦਾ ਕੀ ਸੁਣਨਾ। ਜਦੋਂ ਤੱਕ ਪ੍ਰਮਾਤਮਾ ਦੇ ਸਹਿਜ ਗਿਆਨ ਦੀ ਪ੍ਰਾਪਤੀ ਨਹੀਂ ਜੀ ਹੁੰਦੀ, ਪੜੈ ਸੁਨੈ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਤੇ ਇਸ ਜੀਵ ਦਾ ਪੜ੍ਹਨਾ ਸੁਣਨਾ ਨਹੀਂ ਸਫਲ ਹੈ ਸਾਧ ਸੰਗਤ ਜੀ, ਜੇ ਸਾਨੂੰ ਸਹਿਜ ਗਿਆਨ ਦੀ ਪ੍ਰਾਪਤੀ ਨਹੀਂ ਜੀ ਹੁੰਦੀ, ਜੇ ਅਸੀਂ ਸਹਿਜ ਅਵਸਥਾ ਦੇ ਵਿੱਚ ਨਹੀਂ ਜੇ ਚਲੇ ਜਾਂਦੇ। ਲੋਹਾ ਕੰਚਨ ਹਿਰਨ ਹੋਏ ਕੈਸੇ, ਜੋ ਪਾਰਸੈ ਨਾ ਪਰਸੈ। ਤੇ ਸਾਧ ਸੰਗਤ ਜੀ, ਜੋ ਲੋਹਾ ਹੈ ਉਹ ਸ਼ੁੱਧ ਸੋਨਾ ਨਹੀਂ ਜੇ ਬਣ ਸਕਦਾ, ਤੇ ਜਦੋਂ ਤੱਕ ਪਾਰਸ ਨਾਲ ਉਹ ਛੂੰਦਾ ਨਹੀਂ ਹੈ, ਤੇ ਸਾਧ ਸੰਗਤ ਜੀ ਜਿਵੇਂ ਇੱਕ ਆਮ ਜਿਹਾ ਦਿਖਣ ਵਾਲਾ ਲੋਹਾ, ਇੱਕ ਆਮ ਜਿਹਾ ਦਿਖਣ ਵਾਲਾ ਲੋਹਾ ਜਦੋਂ ਪਾਰਸ ਦੇ ਨਾਲ ਛੂੰਦਾ ਹੈ, ਸਤਿਗੁਰੂ ਜੀ ਫਰਮਾਉਂਦੇ ਭਾਈਓ ਸੋਨਾ ਬਣ ਜਾਂਦਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ, ਇੱਕ ਆਮ ਜਿਹਾ ਇਨਸਾਨ ਜਦੋਂ ਉਸ ਨੂੰ ਸੱਚੇ ਗੁਰਾਂ ਦੀ ਪ੍ਰਾਪਤੀ ਹੁੰਦੀ ਹੈ ਤੇ ਉਹ ਗੁਰਾਂ ਦੇ ਦਿਖਾਏ ਮਾਰਗ ਤੇ ਚੱਲੇ, ਤਾਂ ਸਾਧ ਸੰਗਤ ਜੀ ਉਹ ਵੀ ਪ੍ਰਮਾਤਮਾ ਦਾ ਰੂਪ ਹੋ ਜਾਂਦਾ, ਉਹ ਆਪਣੇ ਅੰਦਰੋਂ ਪ੍ਰਮਾਤਮਾ ਦੀ ਪ੍ਰਾਪਤੀ ਕਰ ਲੈਂਦਾ ਹੈ ਸਾਧ ਸੰਗਤ ਜੀ।
ਲੋਹਾ ਕੰਚਨ ਹਿਰਨ ਹੋਏ ਕੈਸੇ, ਜੋ ਪਾਰਸੈ ਨਾ ਪਰਸੈ। ਕਿ ਭਾਈ ਜੋ ਲੋਹਾ ਉਹ ਕੰਚਨ, ਕੰਚਨ ਭਾਵ ਸੋਨਾ, ਲੋਹਾ ਕੰਚਨ ਕਿਵੇਂ ਹੋਵੇ ਜਦੋਂ ਤੱਕ ਉਹ ਪਾਰਸ ਨਾਲ ਨਹੀਂ ਜੇ ਛੁੰਦਾ? ਤੇ ਇੱਕ ਆਮ ਇਨਸਾਨ ਨੂੰ ਆਪਣੇ ਅੰਦਰੋਂ ਪ੍ਰਮਾਤਮਾ ਦੀ ਪ੍ਰਾਪਤੀ ਕਿਵੇਂ ਹੋਵੇ ਜਦੋਂ ਉਸ ਨੂੰ ਸੱਚਾ ਗੁਰੂ ਨਹੀਂ ਜੇ ਮਿਲਦਾ? ਤੇ ਸਾਧ ਸੰਗਤ ਜੀ, ਐਸੇ ਕਰਕੇ ਸਤਿਗੁਰੂ ਜੀ ਫਰਮਾਉਂਦੇ ਨੇ, ਪਰਮ ਪਰਸ ਗੁਰ ਭੇਟੀਐ ਪੂਰਬ ਲਿਖਤ ਲਿਲਾਟ, ਉਨ ਮਨ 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 ਹੀ ਮਿਲੈ ਛੁਟਕਤ ਬਜਰ ਕਪਾਟ। ਕਿ ਭਾਈ ਗੁਰੂ ਵਾਲੇ ਬਣੋ। ਤੇ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਅਸੀਂ ਗੁਰੂ ਵਾਲੇ ਬਣਨਾ ਹੈ, ਗੁਰੂਆਂ ਤੋਂ ਗੁਰਮੰਤਰ ਲੈਣਾ ਹੈ ਤੇ ਫਿਰ ਅਸੀਂ ਉਸ ਗੁਰਮੰਤਰ ਦੀ ਕਮਾਈ ਕਰਨੀ ਹੈ। ਤੇ ਜੋ ਰਸਤਾ ਸਾਨੂੰ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ 'ਚ ਦਿਖਾ ਰਹੇ ਨੇ, ਤੇ ਸਾਧ ਸੰਗਤ ਜੀ ਅਸੀਂ ਉਸ ਰਸਤੇ ਤੇ ਚੱਲਣਾ ਹੈ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਨੇ, ਪਾਰਸ ਕੇ ਸੰਗ ਤਾਂਬਾ ਬਿਗਰਿਓ, ਸੋ ਤਾਂਬਾ ਕੰਚਨ ਹੋਏ ਨਿਬਰਿਓ। ਸੰਤਨ ਸੰਗ ਕਬੀਰਾ ਬਿਗਰਿਓ, ਸੋ ਕਬੀਰ ਰਾਮੇ ਹੋਏ ਨਿਬਰਿਓ। ਕਿ ਭਾਈ ਜਿਵੇਂ ਪਾਰਸ ਦੇ ਨਾਲ ਲੱਗਣ ਕਰ ਤਾਂਬਾ ਵਿਗੜਿਆ ਤੇ ਭਾਈ ਉਹ ਸੋਨਾ ਹੋ ਨਿਬੜਿਆ, ਉਸੇ ਪ੍ਰਕਾਰ ਸੰਤਾਂ ਨਾਲ ਲੱਗ ਕੇ ਮੈਂ ਕਬੀਰ ਵਿਗੜ ਗਿਆ ਹਾਂ ਤੇ ਪ੍ਰਮਾਤਮਾ ਦਾ ਹੀ ਰੂਪ ਹੋ ਗਿਆ ਹਾਂ। ਭਾਵ ਸਾਧ ਸੰਗਤ ਜੀ, ਜਿਸ ਤਰ੍ਹਾਂ ਦੀ ਸੰਗਤ ਆਪਾਂ ਕਰਾਂਗੇ ਨਾ, ਉਸੇ ਪ੍ਰਕਾਰ ਦਾ ਰੰਗ ਚੜਨਾ ਸ਼ੁਰੂ ਹੋ ਜਾਂਦਾ ਹੈ। ਸਾਧੂ ਸੰਤਾਂ ਦੀ ਸੰਗਤ ਸਭ ਤੋਂ ਮਹਾਨ ਹੈ ਤੇ ਸਾਧ ਸੰਗਤ ਜੀ ਇੰਨੀ ਮਹਾਨ ਹੈ ਕਿ ਕਿਸੇ ਕਰਮਾਂ ਵਾਲੇ ਨੂੰ ਸਾਧੂ ਸੰਤਾਂ ਦੀ ਸੰਗਤ ਪ੍ਰਾਪਤ ਹੁੰਦੀ ਹੈ। ਧਰਮ ਕੀ ਪੌੜੀ ਕੋ ਵਡ ਭਾਗੀ ਪਾਵੈ। ਤੇ ਸਾਧ ਸੰਗਤ ਜੀ, ਕੋਈ ਵਿਰਲਾ ਜੀਵ ਹੈ ਜਿਸ ਨੂੰ ਇਹ ਪੌੜੀ ਮਿਲਦੀ ਹੈ। ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ ਸਮਝਾ ਰਹੇ ਨੇ ਨਾ, ਪਾਰਸ ਕੇ ਸੰਗ ਤਾਂਬਾ ਬਿਗਰਿਓ, ਸੋ ਤਾਂਬਾ ਕੰਚਨ ਹੋਏ ਨਿਬਰਿਓ। ਸੰਤਨ ਸੰਗ ਕਬੀਰਾ ਬਿਗਰਿਓ, ਸੋ ਕਬੀਰ ਰਾਮੇ ਹੋਏ ਨਿਬਰਿਓ। ਤੇ ਭਾਈ ਜਦੋਂ ਅਸੀਂ ਸੰਤਾਂ ਨਾਲ ਜੁੜ ਜਾਂਦੇ ਹਾਂ, ਸਤਿਗੁਰੂ ਰਵਿਦਾਸ ਮਹਾਰਾਜ ਜੀ ਬਾਰ-ਬਾਰ ਸਮਝਾਉਂਦੇ ਨੇ, ਸਾਧ ਸੰਗਤ ਬਿਨਾ ਭਾਵ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਏ ਤੇਰੀ। ਕਿ ਸਾਧ ਸੰਗਤ ਜੀ ਬਿਨਾ ਸਾਧੂ ਦੀ ਸੰਗਤ ਦੇ, ਬਿਨਾ ਸਤਸੰਗ ਦੇ ਸਾਡੇ ਅੰਦਰ ਭਾਵਨਾ ਨਹੀਂ ਜੇ ਪੈਦਾ ਹੁੰਦੀ। ਤੇ ਸਾਧ ਸੰਗਤ ਜੀ ਬਿਨਾ ਭਾਵਨਾ ਤੋਂ ਫਿਰ ਭਗਤੀ ਨਹੀਂ ਜੀ ਹੁੰਦੀ। ਦੇਵ ਸੰਸੈ ਗਾਂਠ ਨ ਛੁਟੈ, ਕਾਮ ਕ੍ਰੋਧ ਮਦ ਮਤਸਰ, ਇਨ ਪੰਚੋ ਮਿਲ ਲੁਟੈ ਰਹਾਉ। ਸਾਧ ਸੰਗਤ ਜੀ, ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਉਂਦੇ ਨੇ ਕਿ ਹੇ ਪ੍ਰਮਾਤਮਾ ਜੀ, ਗੁਰੂ ਉਪਦੇਸ਼ ਤੋਂ ਬਿਨਾ ਜੀਵ ਦੀ ਜੋ ਅਗਿਆਨਤਾ ਦੀ ਗੰਢ ਹੈ ਸਾਧ ਸੰਗਤ ਜੀ, ਉਹ ਖੁੱਲਦੀ ਨਹੀਂ। ਦੇਵ ਸੰਸੇ ਗਾਂਠ ਨਾ ਛੁਟੈ। ਤੇ ਸਾਧ ਸੰਗਤ ਜੀ, ਪਰਮ ਪਰਸ ਗੁਰ ਭੇਟੀਐ, ਪੂਰਬ ਲਿਖਤ ਲਿਲਾਟ, ਉਨ ਮਨ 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 ਹੀ ਮਿਲੈ ਛੁਟਕਤ ਬਜਰ ਕਪਾਟ। ਇਹ ਸਾਡੇ ਜੋ ਮਨ ਦੇ ਵਿੱਚ ਅਗਿਆਨਤਾ ਦੇ ਸਾਧ ਸੰਗਤ ਜੀ ਦਰਵਾਜ਼ੇ ਨੇ ਨਾ, ਇਹ ਅਗਿਆਨਤਾ ਕਾਰਨ ਬੰਦ ਪਏ ਨੇ ਤੇ ਅੰਦਰ ਉਹਦੇ ਪ੍ਰਕਾਸ਼ ਹੀ ਪ੍ਰਕਾਸ਼ ਹੈ।
ਤੇ ਸਾਡੇ ਸਾਧ ਸੰਗਤ ਜੀ ਅੰਦਰ ਜੋ ਜੋਤ ਜਗਦੀ ਹੈ, ਉਹ ਅਗਿਆਨਤਾ ਕਰਕੇ ਸਾਨੂੰ ਦਿਖਾਈ ਨਹੀਂ ਜੇ ਦਿੰਦੀ। ਅਸੀਂ ਅਗਿਆਨਤਾ ਕਰਕੇ ਭੁੱਲੇ ਬੈਠੇ ਹਾਂ ਕਿ ਉਹ ਸਾਰੀ ਦੁਨੀਆ ਦਾ ਮਾਲਕ ਤਾਂ ਸਾਡੇ ਅੰਦਰ ਵਸਦਾ ਆ, ਜਿਸ ਨੂੰ ਅਸੀਂ ਬਾਹਰ ਲੱਭਦੇ ਫਿਰਦੇ ਹਾਂ। ਤੇ ਸਾਧ ਸੰਗਤ ਜੀ, ਐਸੇ ਕਰਕੇ ਗੁਰੂ ਜੀ ਫਰਮਾਉਂਦੇ ਨੇ ਕਿ ਭਾਈ ਜਦੋਂ ਸੱਚਾ ਗੁਰੂ ਮਿਲਦਾ ਆ, ਅੰਦਰ ਦੇ ਜੋ ਕਪਾਟ ਨੇ ਨਾ, ਜੋ ਬੰਦ ਪਏ ਨੇ ਜਨਮਾਂ ਜਨਮਾਂਤਰਾਂ ਦੇ, ਸਾਧ ਸੰਗਤ ਜੋ ਕਪਾਟ ਖੁੱਲ ਜਾਂਦੇ ਨੇ। ਪਰਮ ਪਰਸ ਗੁਰ ਭੇਟੀਐ ਪੂਰਬ ਲਿਖਤ ਲਾਟ, ਉਨ ਮਨ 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 ਹੀ ਮਿਲੈ ਛੁਟਕਤ ਬਜਰ ਕਪਾਟ। ਤੇ ਭਾਈ ਉਹ ਪ੍ਰਮਾਤਮਾ ਮਨ ਦੇ ਵਿੱਚ ਹੀ ਮਿਲ ਜਾਂਦਾ ਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਨ। ਤੇ ਸਾਧ ਸੰਗਤ ਜੀ, ਕੋਈ ਇਨਸਾਨ ਐਸਾ ਨਹੀਂ ਹੈ ਜੋ ਪ੍ਰਮਾਤਮਾ ਦਾ ਅੰਸ਼ ਨਾ ਹੋਵੇ, ਪਰਮਾਤਮਾ ਦਾ ਸਾਧ ਸੰਗਤ ਜੀ ਬੱਚਾ ਨਾ ਹੋਵੇ। ਹਰ ਇਨਸਾਨ ਦੇ ਅੰਦਰ ਪਰਮਾਤਮਾ ਬੈਠਾ ਆ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸਭ ਮੇ ਹਰ ਹੈ, ਹਰ ਮੇ ਸਭ ਹੈ, ਹਰ ਅਪਨੋ ਜਿਨ ਜਾਣਿਆ। ਦੇਵ ਸੰਸੇ ਗਾਠ ਨਾ ਛੂਟੈ। ਤੇ ਸਾਧ ਸੰਗਤ ਜੀ, ਇਹ ਜੋ ਅਗਿਆਨਤਾ ਦੀ ਗੰਢ ਹੈ, ਇਹ ਸੱਚਾ ਗੁਰੂ ਹੀ ਖੋਲ ਸਕਦਾ ਹੈ। ਇਹ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਦੇ ਵਿੱਚ ਪਾਉਣ ਵਾਲੇ ਨਹੀਂ ਜੇ ਖੋਲ ਸਕਦੇ। ਇਸ ਗੰਢ ਨੂੰ, ਵਹਿਮਾਂ ਭਰਮਾਂ ਦੀ ਜੋ ਗੰਢ ਆ, ਉਹ ਹੀ ਖੋਲ ਸਕਦਾ ਸਾਧ ਸੰਗਤ ਜੀ, ਜਿਸ ਨੇ ਆਪਣੇ ਅੰਦਰੋਂ ਕਮਾਈ ਕੀਤੀ ਹੋਵੇ, ਜਿਸ ਨੇ ਆਪਣੇ ਅੰਦਰੋਂ ਉਸ ਪਰਮ ਪਿਤਾ ਪ੍ਰਮਾਤਮਾ ਨੂੰ ਪਾਇਆ ਹੋਵੇ। ਸਾਧ ਸੰਗਤ ਜੀ, ਕਾਮ ਕ੍ਰੋਧ ਮਦ ਮਤਸਰ ਇਨ ਪੰਚੋ ਮਿਲ ਲੁਟੈ। ਤੇ ਸਾਧ ਸੰਗਤ ਜੀ, ਇੱਕ ਤਾਂ ਇਨਸਾਨ ਵਹਿਮਾਂ ਭਰਮਾਂ ਦੇ ਵਿੱਚ ਪਿਆ ਹੋਇਆ ਹੈ, ਤੇ ਸਾਧ ਸੰਗਤ ਜੀ ਦੂਜਾ ਇਸ ਦੇ ਅੰਦਰ ਜੋ ਪੰਜ ਵਿਕਾਰ ਨੇ, ਕਾਮ ਕ੍ਰੋਧ ਮਾਇਆ ਮਦ ਮਤਸਰ। ਸਾਧ ਸੰਗਤ ਜੀ, ਕਾਮ ਹੈ, ਕ੍ਰੋਧ ਹੈ, ਮਾਇਆ ਹੈ, ਹੰਕਾਰ ਹੈ, ਈਰਖਾ, ਇਹ ਪੰਜੇ ਮਿਲ ਕੇ ਇਸ ਨੂੰ ਲੁੱਟ ਰਹੇ ਨੇ। ਕਾਮ ਕ੍ਰੋਧ ਮਾਇਆ ਮਦ ਮਤਸਰ ਇਨ ਪੰਚੋ ਮਿਲ ਲੁਟੈ ਰਹਾਉ। ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਨੇ, ਕਾਮ ਕ੍ਰੋਧ ਮਾਇਆ ਮਦ ਮਤਸਰ ਹੇ ਸੰਪਉ ਮੋ ਨਾਹੀ। ਕਿ ਭਾਈ ਕਾਮ ਕ੍ਰੋਧ ਮਾਇਆ ਹੰਕਾਰ ਈਰਖਾ ਇਹ ਜੀਵ ਨੂੰ ਵਿਆਪ ਰਹੇ ਨੇ ਸਾਧ ਸੰਗਤ ਜੀ। ਤੇ ਸਾਧ ਸੰਗਤ ਜੀ, ਸਤਿਗੁਰ ਰਵਿਦਾਸ ਮਹਾਰਾਜ ਜੀ ਨੇ ਇਹਨਾਂ ਪੰਜਾਂ, ਇਹ ਜਿਹੜੇ ਔਗੁਣ ਨੇ, ਇਹ ਪੰਜੇ ਜੋ ਦੋਸ਼ ਨੇ ਨਾ ਸਾਧ ਸੰਗਤ ਜੀ, ਇਹਨਾਂ ਤੋਂ ਬਚਣ ਦਾ ਉਪਾਅ ਵੀ ਦੱਸਿਆ ਆ। ਇਹ ਪੰਜੇ ਦੋਸ਼ ਸਾਨੂੰ ਕਿਉਂ ਵਿਆਪ ਰਹੇ ਨੇ? ਕਿਉਂਕਿ ਸਾਡੇ ਅੰਦਰ ਅਗਿਆਨਤਾ ਹੈ। ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਕਿ ਗੁਰੂ ਦੇ ਗਿਆਨ ਤੋਂ ਬਗੈਰ, ਗੁਰੂ ਦੀ ਸਿੱਖਿਆ ਤੋਂ ਬਗੈਰ ਸਾਡੀ ਜੋ ਮੱਤ ਹੈ ਉਹ ਮਲੀਨ ਹੀ ਰਹਿੰਦੀ ਹੈ ਸਾਧ ਸੰਗਤ ਜੀ। ਤੇ ਜੇ ਮਨ ਮੈਲਾ ਹੈ ਨਾ ਸਾਧ ਸੰਗਤ ਜੀ, ਗੁਰਬਾਣੀ ਦਾ ਫਰਮਾਨ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਫਰਮਾਉਂਦੇ ਨੇ, ਮਨ ਮੈਲੇ ਸਭ ਕੁਝ ਮੈਲਾ। ਤੇ ਸਾਧ ਸੰਗਤ ਜੀ, ਜੇ ਮਨ ਮੈਲਾ ਆ ਨਾ, ਤਾਂ ਸਾਰਾ ਜਗਤ ਹੀ ਸਾਨੂੰ ਮੈਲਾ ਦਿਖਾਈ ਦਿੰਦਾ ਹੈ। ਜਿਸ ਤਰ੍ਹਾਂ ਦਾ ਸਾਡਾ ਮਨ ਹੈ ਸਾਨੂੰ ਉਹੋ ਜਿਹੇ ਦਿਖਾਈ ਦਿੰਦੇ ਨੇ। ਤੇ ਜੇ ਸਾਡੇ ਮਨ ਦੇ ਵਿੱਚ ਪ੍ਰਮਾਤਮਾ ਬੈਠਾ ਆ, ਸਾਨੂੰ ਉਸ ਦੀ ਪ੍ਰਾਪਤੀ ਹੋ ਜਾਂਦੀ ਹੈ, ਫਿਰ ਅਸੀਂ ਸਤਿਗੁਰੂ ਨਾਮਦੇਵ ਮਹਾਰਾਜ ਜੀ ਵਾਂਗੂ ਅਸੀਂ ਵੀ ਕਹਿ ਸਕਦੇ ਹਾਂ ਸਭ ਗੋਬਿੰਦ ਹੈ, ਕਿਉਂਕਿ ਹਰ ਇਨਸਾਨ ਦੇ ਅੰਦਰ ਪ੍ਰਮਾਤਮਾ ਦਿਖਾਈ ਦਿੰਦਾ ਆ। ਪਰ ਸਾਡੇ ਮਨ ਦੇ ਵਿੱਚ ਸਾਧ ਸੰਗਤ ਜੀ ਈਰਖਾ ਹੈ, ਦਵੈਸ਼ ਹੈ, ਲਾਲਚ ਹੈ, ਵਾਸ਼ਨਾ ਹੈ।
ਤੇ ਉਸੇ ਪ੍ਰਕਾਰ ਦਾ ਫਿਰ ਸਾਨੂੰ ਇਹ ਸੰਸਾਰ ਦਿਖਾਈ ਦਿੰਦਾ ਆ। ਹਮ ਬੜ ਕਬ ਕੁਲੀਨ ਹਮ ਪੰਡਤ ਹਮ ਜੋਗੀ ਸੰਨਿਆਸੀ, ਗਿਆਨੀ ਗੁਨੀ ਸੂਰ ਹਮ ਦਾਤੇ, ਏ ਬੁੱਧ ਕਬੈ ਨ ਨਾਸੀ। ਸਾਧ ਸੰਗਤ ਜੀ, ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਣਾ ਕਰਦੇ ਨੇ ਕਿ ਭਾਈ ਇਹ ਜੋ ਲੋਕ ਨੇ ਨਾ, ਬੜੇ ਅਹੰਕਾਰੀ ਨੇ, ਇਹ ਛੋਟੀ ਛੋਟੀ ਗੱਲਾਂ ਤੇ ਹੰਕਾਰ ਕਰਦੇ ਨੇ। ਸਾਧ ਸੰਗਤ ਜੀ, ਕੋਈ ਆਪਣੇ ਆਪ ਨੂੰ ਵੱਡਾ ਪੰਡਤ ਮੰਨਦਾ ਹੈ ਕਿ ਮੇਰੇ ਵਰਗਾ ਤਾਂ ਕੋਈ ਪੰਡਤ ਹੈ ਹੀ ਨਹੀਂ ਹੈ। ਕੋਈ ਆਪਣੇ ਆਪ ਨੂੰ ਵੱਡਾ ਯੋਗੀ ਸਮਝਦਾ ਕਿ ਭਾਈ ਮੇਰੇ ਵਰਗਾ ਕੋਈ ਯੋਗੀ ਹੈ ਹੀ ਨਹੀਂ ਹੈ। ਕੋਈ ਆਪਣੇ ਆਪ ਨੂੰ ਵੱਡਾ ਸੰਨਿਆਸੀ, ਕੋਈ ਕਵੀ, ਕੋਈ ਇਹ ਮੰਨਦਾ ਕਿ ਭਾਈ ਮੈਂ ਤਾਂ ਉੱਚੀ ਕੁਲ ਦੇ ਵਿੱਚ ਪੈਦਾ ਹੋਇਆ ਹਾਂ। ਤੇ ਪਤਾ ਸਾਧ ਸੰਗਤ ਜੀ, ਸਤਿਗੁਰੂ ਜੀ ਇਹਨਾਂ ਸਾਰੇ ਇਨਸਾਨਾਂ ਵਾਸਤੇ ਕੀ ਕਹਿੰਦੇ ਨੇ ਕਿ ਭਾਈ ਜੋ ਆਪਣੇ ਆਪ ਤੇ ਅਹੰਕਾਰ ਕਰਦਾ ਆ, ਕਿ ਭਾਈ ਉਹ ਮੂਰਖ ਹੈ। ਮੂਰਖ ਹੈ ਜੋ ਕਰਤ ਹੈ ਵਰਨਾ ਵਰਨ ਵਿਚਾਰ। ਹਮ ਬੜ ਕਬ ਕੁਲੀਨ ਹਮ ਪੰਡਤ ਹਮ ਜੋਗੀ ਸੰਨਿਆਸੀ, ਗਿਆਨੀ ਗੁਨੀ ਸੂਰ ਹਮ ਦਾਤੇ, ਏ ਬੁੱਧ ਕਬੈ ਨ ਨਾਸੀ। ਕਿ ਭਾਈ ਕੋਈ ਆਪਣੇ ਆਪ ਨੂੰ ਵੱਡਾ ਸੰਨਿਆਸੀ ਮੰਨਦਾ ਆ, ਕੋਈ ਵੱਡਾ ਕਵੀ ਮੰਨਦਾ ਹੈ, ਕੋਈ ਕਹਿੰਦਾ ਮੈਂ ਉੱਚੀ ਕੁਲ ਦੇ ਵਿੱਚ ਪੈਦਾ ਹੋਇਆ ਆ, ਕੋਈ ਆਪਣੇ ਆਪ ਨੂੰ ਗੁਣਵਾਨ ਦੱਸਦਾ ਆ, ਕੋਈ ਮਹਾਨ ਸੂਰਮਾ, ਕੋਈ ਵੱਡਾ ਦਾਨੀ। ਤੇ ਸਤਿਗੁਰੂ ਜੀ ਫਰਮਾਉਂਦੇ ਨੇ ਐਸੀ ਹੰਕਾਰ ਵਾਲੀ ਬੁੱਧੀ ਦਾ ਨਾਸ਼ ਨਹੀਂ ਜੀ ਹੁੰਦਾ। ਇਸੇ ਕਾਰਨ ਭਾਈ ਉਸਦੇ ਜੋ ਭਰਮਾਂ ਦੀ ਨਿਵਰਤੀ ਉਹ ਨਹੀਂ ਜੀ ਹੁੰਦੀ। ਇਸ ਦੇ ਜੋ ਭਰਮਾਂ ਦੀ ਗੰਢ ਹੈ ਨਾ ਸਾਧ ਸੰਗਤ ਜੀ, ਦੇਵ ਸੰਸੈ ਗਾਂਠ ਨਾ ਛੂਟੈ, ਕਿ ਬਿਨਾਂ ਗੁਰੂ ਦੇ ਗਿਆਨ ਦੇ ਇਸ ਦੇ ਭਰਮਾਂ ਦੀ ਗੰਢ ਨਹੀਂ ਜੇ ਖੁੱਲਦੀ। ਤੇ ਸੱਚ ਹੈ ਸਾਧ ਸੰਗਤ ਜੀ, ਜੋ ਚਾਹੇ ਅਸੀਂ ਪੈਸੇ ਤੇ ਹੰਕਾਰ ਕਰੀਏ, ਚਾਹੇ ਆਪਣੇ ਧੀਆਂ ਪੁੱਤਰਾਂ ਤੇ, ਚਾਹੇ ਆਪਣੇ ਰੂਪ ਤੇ, ਚਾਹੇ ਆਪਣੇ ਜ਼ਮੀਨ ਜਾਇਦਾਦ ਤੇ ਹੰਕਾਰ ਕਰੀਏ, ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਭਾਈ ਸਭ ਮੂਰਖ ਨੇ। ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਸਾਨੂੰ ਇਹੀ ਸਮਝਾਇਆ ਹੈ, ਮੂਰਖ ਕੇ ਕਿਆ ਲੱਖਣ ਹੈ, ਕਿਆ ਮੂਰਖ ਕਾ ਕਹਿਣਾ, ਮੂਰਖ ਉਹ ਜੋ ਅਹੰਕਾਰੇ ਮਰਨਾ। ਤੇ ਸਾਧ ਸੰਗਤ ਜੀ, ਮੂਰਖ ਉਹੀ ਹੈ ਜਿਸ ਦੇ ਅੰਦਰ ਹੰਕਾਰ ਹੈ ਭਾਈ। ਤੇ ਸਾਧ ਸੰਗਤ ਜੀ, ਆਪਾਂ ਮੂਰਖ ਨਹੀਂ ਜੇ ਬਣਨਾ, ਆਪਾਂ ਗੁਰਬਾਣੀ ਨਾਲ ਜੁੜਨਾ ਆ, ਸੱਚ ਦੇ ਮਾਰਗ ਤੇ ਚੱਲਣਾ ਹੈ ਸਾਧ ਸੰਗਤ ਜੀ। ਤੇ ਐਸਾ ਮਾਰਗ ਜਿਸ ਦੇ ਵਿੱਚ ਆਪ ਦਾ ਭਲਾ ਹੈ, ਦੂਜਿਆਂ ਦਾ ਵੀ ਭਲਾ ਹੈ। ਅਸੀਂ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਚੋਂ ਨਿਕਲਣਾ ਆ। ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਨੇ, ਪੰਡਤ ਗੁਣੀ ਸੂਰ ਹਮ ਦਾਤੇ ਇਹ ਕਰੈ ਬੜ ਹਮ ਹੀ। ਕਹੋ ਰਵਿਦਾਸ ਸਭੇ ਨਹੀਂ ਸਮਝਸ, ਭੂਲ ਪਰੈ ਜੈਸੈ ਬੋਰੈ। ਮੋਹਿ ਆਧਾਰ ਨਾਮ ਨਰਾਇਣ, ਜੀਵਨ ਪ੍ਰਾਣ ਤਨ ਮੋਰੈ। ਸਾਧ ਸੰਗਤ ਜੀ, ਧੰਨ ਧੰਨ ਜਗਤ ਪਿਤਾ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਣਾ ਕਰਦੇ ਨੇ ਕਿ ਭਾਈ ਸਾਰੇ ਲੋਕਾਂ ਨੂੰ ਕੀ ਸਮਝਾਈਏ, ਬਹੁਤਾ ਸਮਝਾਉਂਦੇ ਆ ਪਰ ਇਹ ਸਮਝਦੇ ਨਹੀਂ ਹੈ। ਬਾਰ-ਬਾਰ ਗੁਰਬਾਣੀ ਸਮਝਾਉਂਦੀ ਹੈ ਸਾਧ ਸੰਗਤ ਜੀ, ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸੱਚ ਕਰ ਜਾਣਾ। ਪਰ ਭਾਈ ਇਹ ਉੱਠਦਾ ਹੀ ਨਹੀਂ ਹੈ ਅਗਿਆਨਤਾ ਦੀ ਨੀਂਦ ਤੋਂ। ਇਸਨੇ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਨੂੰ ਹੀ ਭਗਤੀ ਸਮਝ ਲਿਆ ਆ। ਤੇ ਸਤਿਗੁਰੂ ਜੀ ਸਾਨੂੰ ਰੋਜ਼ ਸਮਝਾਉਂਦੇ ਨੇ ਨਿਤਨੇਮ ਦੇ ਵਿੱਚ, ਐਸੀ ਭਗਤ ਨਾ ਹੋਈ ਰਹਿ ਭਾਈ, RAM ਨਾਮ ਬਿਨ ਜੋ ਕੁਛ ਕਰੀਐ ਸੋ ਸਭ ਭਰਮ ਕਹਾਈ। ਕਿ ਭਾਈ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਫਿਰ ਵੀ ਸਾਧ ਸੰਗਤ ਜੀ, ਇਹ ਜੋ ਇਨਸਾਨ ਹੈ ਇਹ ਸਮਝਦਾ ਹੀ ਨਹੀਂ ਹੈ। ਬਾਰ-ਬਾਰ ਜੋ ਪਾਵਨ ਪਵਿੱਤਰ ਗੁਰਬਾਣੀ ਹੈ ਸਾਨੂੰ ਸਮਝਾਉਂਦੀ ਹੈ, ਐਸੀ ਭਗਤ ਨਾ ਹੋਈ ਰਹਿ ਭਾਈ, RAM ਨਾਮ ਬਿਨ ਜੋ ਕੁਛ ਕਰੀਐ ਸੋ ਸਭ ਭਰਮ ਕਹਾਈ। ਕਹਿ ਰਵਿਦਾਸ ਸਭੇ ਜਗ ਲੁਟਿਆ, ਹਮ ਤੋ ਏਕ RAM ਕਹਿ ਛੁਟਿਆ। ਕਹੋ ਰਵਿਦਾਸ ਸਭੇ ਨਹੀਂ ਸਮਝਸ, ਭਾਈ ਇਹ ਸਮਝਦੇ ਹੀ ਨਹੀਂ ਹੈ। ਭੂਲ ਪਰੈ ਜੈਸਾ ਬੋਰੈ, ਤੇ ਭਾਈ ਇਹ ਭੁੱਲੇ ਹੋਏ ਜੀਵ ਨੇ, ਇਹ ਝੱਲਿਆਂ ਵਾਂਗੂ ਰਹਿੰਦੇ ਨੇ। ਮੋਹਿ ਆਧਾਰ ਨਾਮ ਨਰਾਇਣ ਜੀਵਨ ਪ੍ਰਾਨ ਤਨ ਮੋਰੈ। ਤੇ ਸਾਧ ਸੰਗਤ ਜੀ, ਮੈਨੂੰ ਤਾਂ ਸਿਰਫ ਉਸ ਇੱਕ ਨਰਾਇਣ ਦੇ ਨਾਲ ਹੀ ਪ੍ਰੀਤ ਹੈ, ਉਸ ਦਾ ਹੀ ਆਸਰਾ ਆ। ਤੇ ਭਾਈ ਜੋ ਉਸ ਇੱਕ ਨਰਾਇਣ ਦੇ ਨਾਲ ਜੁੜ ਜਾਂਦਾ ਹੈ ਨਾ ਸਾਧ ਸੰਗਤ ਜੀ, ਮੋਹਿ ਆਧਾਰ ਨਾਮ ਨਰਾਇਣ ਜੀਵਨ ਪ੍ਰਾਨ ਤਨ ਮੋਰੈ, ਤੇ ਉਹੀ ਮੇਰਾ ਜੋ ਨਰਾਇਣ ਹੈ ਉਹੀ ਇੱਕ ਆਸਰਾ ਹੈ। ਇਸ ਲਈ ਭਾਈ ਮੇਰੇ ਜੋ ਜੀਵਨ ਰੂਪੀ ਪ੍ਰਾਨ ਨੇ ਧੰਨਤਾ ਯੋਗ ਨੇ। ਭਾਈ ਜੋ ਇੱਕ ਨਾਲ ਜੁੜਦਾ ਹੈ ਧੰਨ ਹੈ ਉਹ। ਨਾਨਕ ਜਿਨਹੀ ਸੁਣ ਕੇ ਮੰਨਿਆ ਹਉ ਤਿਨਾ ਵਿਟੋ ਕੁਰਬਾਨ। ਤੇ ਸਾਧ ਸੰਗਤ ਜੀ, ਗੁਰਬਾਣੀ ਇਕੱਲੀ ਪੜ੍ਹਨੀ ਨਹੀਂ ਹੈ, ਅਸੀਂ ਗੁਰਬਾਣੀ ਦੇ ਅਰਥਾਂ ਨੂੰ ਸਮਝਣਾ ਆ, ਉਸ ਦੇ ਅਨੁਸਾਰ ਆਪਣੇ ਜੀਵਨ ਨੂੰ ਢਾਲਣਾ ਹੈ ਸਾਧ ਸੰਗਤ ਜੀ। ਤੇ ਗੁਰਬਾਣੀ ਦਾ ਫਰਮਾਨ ਹੈ ਭਾਈ ਜਿਹੜੇ ਵੀ ਗੁਰਬਾਣੀ ਪੜ੍ਹ ਕੇ ਮੰਨਦੇ ਨੇ, ਉਸ ਦੇ ਅਨੁਸਾਰ ਆਪਣੇ ਜੀਵਨ ਨੂੰ ਢਾਲਦੇ ਨੇ, ਬਲਿਹਾਰ ਜਾਂਦੇ ਨੇ ਸੰਤ ਮਹਾਪੁਰਸ਼। ਨਾਨਕ ਜਿਨਹੀ ਸੁਣ ਕੈ ਮੰਨਿਆ ਹਉ ਤਿਨਾ ਵਿਟੋ ਕੁਰਬਾਨ। ਬਿਨ ਸ਼ਬਦ ਜਗਤ ਭੁੱਲਦਾ ਫਿਰੈ, ਦਰਗਹਿ ਮਿਲੈ ਸਜਾਏ। ਤੇ ਸਾਧ ਸੰਗਤ ਜੀ, ਆਓ ਵਡਭਾਗੀ ਹਾਂ ਕਿ ਗੁਰੂਆਂ ਦੇ ਗੁਰੂ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਵਰਗੇ ਗੁਰੂ ਮਿਲੇ ਨੇ। ਤੇ ਐਸੇ ਮਹਾਨ ਗੁਰੂ ਸਾਧ ਸੰਗਤ ਜੀ ਸਾਨੂੰ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਚੋਂ ਕੱਢ ਕੇ ਸੱਚ ਨਾਲ ਜੋੜ ਰਹੇ ਨੇ। ਤੇ ਅੱਜ ਵੀ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਸਾਨੂੰ ਸਮਝਾਇਆ ਆ ਕਿ ਭਾਈ ਗੁਰੂ ਦਾ ਹੋਣਾ ਬਹੁਤ ਜ਼ਰੂਰੀ ਹੈ। ਪਰਮ ਪਰਸ ਗੁਰ ਭੇਟੀਐ, ਪੂਰਬ ਲਿਖਤ ਲਿਲਾਟ, ਉਨ ਮਨ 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 ਹੀ ਮਿਲੈ, ਛੁਟਕਤ ਬਜਰ ਕਪਾਟ। ਤੇ ਸਾਧ ਸੰਗਤ ਜੀ, ਇਹ ਸਾਡੀ ਜੋ ਦੇਵ ਸੰਸੈ ਗਾਂਠ ਨਾ ਛੂਟੈ, ਕਿ ਬਿਨਾਂ ਗੁਰੂ ਦੀ ਕਿਰਪਾ ਦੇ, ਬਿਨਾਂ ਗੁਰੂ ਦੇ ਗਿਆਨ ਦੇ ਇਹ ਸਾਡੀ ਜੋ ਵਹਿਮਾਂ ਭਰਮਾਂ ਦੀ ਗੰਢ ਖੁੱਲਣੀ ਨਹੀਂ ਹੈ। ਤਾਈਓ ਸਾਧ ਸੰਗਤ ਜੀ, ਬਿਨਾਂ ਗੁਰੂ ਦੇ ਗਿਆਨ ਤੋਂ ਇਹ ਜੋ ਜਗਤ ਹੈ ਇਹ ਰੁਲਦਾ ਫਿਰਦਾ ਹੈ। ਬਿਨ ਸ਼ਬਦ ਜਗਤ ਸਾਧ ਸੰਗਤ ਜੀ ਰੁਲਦਾ ਫਿਰਦਾ ਆ। ਤੇ ਆਓ ਅਸੀਂ ਗੁਰਬਾਣੀ ਨੂੰ ਹਰ ਰੋਜ਼ ਨਿਤਨੇਮ ਦੇ ਵਿੱਚ ਅਪਣਾਈਏ, ਅੰਮ੍ਰਿਤ ਵੇਲੇ ਉੱਠੀਏ, ਸਤਿਗੁਰਾਂ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਪੜ੍ਹੀਏ। ਸੰਧਿਆ ਵੇਲੇ ਸਾਧ ਸੰਗਤ ਜੀ ਰਾਤ ਦੀ ਰੋਟੀ ਖਾਣ ਤੋਂ ਪਹਿਲਾਂ ਜਿੰਨਾ ਕੁ ਸਮਾਂ ਅਸੀਂ ਦੇ ਸਕਦੇ ਹਾਂ ਗੁਰਬਾਣੀ ਨੂੰ ਦਈਏ, ਪੜ੍ਹੀਏ, ਅਰਥ ਸਮਝੀਏ। ਸਵੇਰ ਵੇਲੇ ਅੰਮ੍ਰਿਤ ਵੇਲੇ ਦਾ ਨਿਤਨੇਮ ਕਰੀਏ, ਸੰਧਿਆ ਵੇਲੇ ਦਾ ਨਿਤਨੇਮ ਕਰੀਏ, ਸਤਿਗੁਰਾਂ ਦੀ ਪਾਵਨ ਪਵਿੱਤਰ ਆਰਤੀ ਪੜ੍ਹੀਏ, ਉਸ ਦੇ ਅਰਥਾਂ ਨੂੰ ਸਮਝੀਏ। ਤੇ ਸਾਧ ਸੰਗਤ ਜੀ ਦਿਨੇ ਕੰਮ ਕਰਦੇ ਕਰਦੇ ਅਸੀਂ ਪ੍ਰਮਾਤਮਾ ਦਾ ਸਿਮਰਨ ਕਰਦੇ ਰਹੀਏ। ਤੇ ਸਾਧ ਸੰਗਤ ਜੀ ਸਮੇਂ ਸਿਰ ਸੋ ਕੇ ਸਵੇਰੇ ਸਮੇਂ ਸਿਰ ਉੱਠੀਏ, ਅੰਮ੍ਰਿਤ ਵੇਲੇ ਉੱਠੀਏ। ਜੋ ਅੰਮ੍ਰਿਤ ਵੇਲੇ ਸਾਡਾ ਮਨ ਹੈ ਉਹ ਜ਼ਿਆਦਾ ਜੁੜਦਾ ਹੈ। ਸਾਧ ਸੰਗਤ ਜੀ ਦਿਨੇ ਅਲੱਗ-ਅਲੱਗ ਤਰ੍ਹਾਂ ਦੇ ਵਿਚਾਰ ਆਉਂਦੇ ਨੇ, ਸ਼ੋਰ ਸ਼ਰਾਬਾ ਜ਼ਿਆਦਾ ਹੁੰਦਾ ਹੈ। ਜੋ ਅੰਮ੍ਰਿਤ ਵੇਲਾ ਹੈ ਸਾਧ ਸੰਗਤ ਜੀ, ਉਸ ਵੇਲੇ ਸਾਡਾ ਜੋ ਮਨ ਹੈ ਉਹ ਵੀ ਬੜਾ ਤਰੋਤਾਜ਼ਾ ਹੁੰਦਾ ਹੈ। ਆਸੇ-ਪਾਸੇ ਜੋ ਪ੍ਰਕਿਰਤੀ ਦੇ ਵਿੱਚ ਬੜੀ ਸ਼ਾਂਤੀ ਹੁੰਦੀ ਹੈ, ਸਾਰੀ ਜੋ ਮਸ਼ੀਨਰੀ ਹੈ, ਵਹੀਕਲ ਨੇ, ਉਹ ਸਾਰੇ ਸ਼ਾਂਤ ਹੁੰਦੇ ਨੇ। ਐਸੇ ਕਰਕੇ ਸਤਿਗੁਰਾਂ ਨੇ ਜੋ ਸਵੇਰ ਦਾ ਵੇਲਾ ਹੈ ਸਾਧ ਸੰਗਤ ਜੀ, ਸਵੇਰੇ ਆਕਸੀਜਨ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਸਰੀਰ ਵੀ ਜੋ ਨੀਂਦ ਪੂਰੀ ਕਰਕੇ ਸਾਧ ਸੰਗਤ ਜੀ, ਤਾਂ ਵਿਗਿਆਨ ਵੀ ਕਹਿੰਦਾ ਆ ਕਿ ਸਾਡਾ ਜੋ ਸਰੀਰ ਹੈ ਸਾਧ ਸੰਗਤ ਜੋ ਰਿਪੇਅਰ ਹੋ ਜਾਂਦਾ ਹੈ, ਉਹ ਫੇਰ ਉਵੇਂ ਚੁਸਤ ਤੇ ਦਰੁਸਤ ਹੋ ਜਾਂਦਾ ਹੈ। ਐਸੇ ਕਰਕੇ ਸਤਿਗੁਰਾਂ ਨੇ ਸਾਨੂੰ ਅੰਮ੍ਰਿਤ ਵੇਲੇ ਦੀ ਮਹੱਤਤਾ ਦੱਸੀ ਹੈ ਕਿ ਭਾਈ ਰੱਬ ਦਾ ਨਾਮ ਤਾਂ ਅਸੀਂ ਕਦੇ ਵੀ ਲੈ ਸਕਦੇ ਹਾਂ, ਪਰ ਜੋ ਸਵੇਰ ਵੇਲੇ ਸਾਧ ਸੰਗਤ ਜੀ ਨਾਮ ਲੈਣਾ ਆ, ਸਾਡਾ ਜੋ ਮਨ ਹੈ ਉਹ ਜੁੜਦਾ ਜ਼ਿਆਦਾ ਹੈ। ਤੇ ਜੇ ਸਵੇਰ ਵੇਲੇ ਕੀਤਾ ਸਿਮਰਨ, ਸਵੇਰ ਵੇਲੇ ਨਿਤਨੇਮ ਕੀਤਾ, ਉਹ ਸਾਰਾ ਦਿਨ ਜੋ ਮਨ ਹੈ ਉਹ ਖੁਸ਼ ਰਹਿੰਦਾ, ਗੁਰੂ ਦੇ ਚਰਨਾਂ 'ਚ ਲੱਗਿਆ ਰਹਿੰਦਾ ਹੈ। ਸੋ ਆਓ ਸਾਧ ਸੰਗਤ ਜੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਨਾਲ ਜੁੜੀਏ, ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਚੋਂ ਨਿਕਲੀਏ, ਆਪਣੇ ਅੰਦਰੋਂ ਸੱਚ ਦੀ ਖੋਜ ਕਰੀਏ। ਸਤਿਗੁਰਾਂ ਦਾ ਫਰਮਾਨ ਹੈ ਕਿ ਤੇਰੇ ਅੰਦਰ ਹੀ ਸਭ ਕੁਝ ਹੈ, ਸਭ ਕੁਝ ਘਰ ਮੈਂ ਬਾਹਰ ਨਾਹੀ ਬਾਹਰ ਢੋਲੇ ਸੋ ਪਰਮ ਭਲਾਈ। ਜੈ ਕਾਰਨ ਤਟ ਤੀਰਥ ਜਾਈ, ਰਤਨ ਪਦਾਰਥ ਘਟ ਹੀ ਮਾਈ। ਕਿ ਭਾਈ ਜੋ ਕੁਝ ਹੈ ਸਾਡੇ ਅੰਦਰ ਹੀ ਹੈ। ਤੇ ਸਾਧ ਸੰਗਤ ਜੀ ਮਿਲੇਗਾ ਕਿਵੇਂ? ਜਦੋਂ ਅਸੀਂ ਗੁਰੂ ਵਾਲੇ ਬਣਾਂਗੇ। ਜੋ ਬ੍ਰਹਮੰਡ ਹੈ ਸੋਈ ਪਿੰਡ ਹੈ, ਜੋ ਖੋਜੇ ਸੋ ਪਾਵੇ। ਤੇ ਭਾਈ ਜੇ ਅਸੀਂ ਖੋਜ ਕਰਾਂਗੇ ਫੇਰ ਹੀ ਸਾਨੂੰ ਸਰੀਰ ਵਿੱਚੋਂ ਪ੍ਰਮਾਤਮਾ ਮਿਲਣਾ ਹੈ। ਤੇ ਸਾਧ ਸੰਗਤ ਜੀ ਆਓ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਨਿਤਨੇਮ ਬਣਾਈਏ, ਉਸ ਦੇ ਅਰਥਾਂ ਨੂੰ ਸਮਝ ਕੇ ਉਸ ਦੇ ਅਨੁਸਾਰ ਜੀਵਨ ਢਾਲੀਏ। ਆਪਣੇ ਬੱਚਿਆਂ ਨੂੰ ਖੂਬ ਪੜ੍ਹਾਓ। ਬਾਬਾ ਸਾਹਿਬ ਦਾ ਵੀ ਪਹਿਲਾ ਉਪਦੇਸ਼ ਇਹੀ ਸੀ, ਪੜ੍ਹੋ। ਸਤਿਗੁਰ ਜੀ ਵੀ ਇਹੀ ਸਮਝਾਉਂਦੇ ਨੇ, ਮਾਧੋ ਵਿਦਿਆ ਹਿਤ ਕੀਨ ਬਬੇਕ ਦੀਪ ਮਲੀਨ, ਸਤ ਵਿਦਿਆ ਕੋ ਪੜੈ ਪ੍ਰਾਪਤ ਕਰੈ ਸਦਾ ਗਿਆਨ, ਰਵਿਦਾਸ ਕਹੈ ਬਿਨ ਵਿਦਿਆ ਨਰਕੋ ਜਾਨ ਅਜਾਨ। ਤੇ ਸਾਧ ਸੰਗਤ ਜੀ ਜੁੜ ਕੇ ਰਹੀਏ, ਜੁੜੋ, ਸਤ ਸੰਗਤ ਮਿਲ ਰਹੀ ਹੈ, ਮਾਧੋ ਜੈਸੇ ਮਧੂ ਮਖੀਰਾ। ਜੁੜਨਾ ਸੀ ਸੱਚ ਨਾਲ ਹੈ, ਸੰਤਾਂ ਦੇ ਨਾਲ ਹੈ, ਸੱਚੇ ਸਾਧੂਆਂ ਦੇ ਨਾਲ ਜੁੜਨਾ ਹੈ ਤੇ ਆਪਸ ਵਿੱਚ ਰਲ ਮਿਲ ਕੇ ਰਹਿਣਾ ਹੈ। ਤੇ ਰਲ ਮਿਲ ਕੇ ਵੀ ਰਹਿਣਾ ਮਧੂਮੱਖੀਆਂ ਵਾਂਗੂ। ਤੇ ਕਰਨਾ ਕੀ ਹੈ? ਮਿਲ ਕੇ ਸੰਘਰਸ਼ ਕਰੋ। ਤੇ ਕਾਹਦੇ ਲਈ ਸਾਧ ਸੰਗਤ ਜੀ? ਪਰਾਧੀਨਤਾ ਪਾਪ ਹੈ, ਜਾਨ ਲਿਓ ਰਹਿ ਮੀਤ, ਰਵਿਦਾਸ ਦਾਸ ਪਰਾਧੀਨ ਸੋ ਕੌਣ ਕਰੈ ਹੈ ਪ੍ਰੀਤ।
ਐਸਾ ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ, ਛੋਟ ਬੜੇ ਸਭ ਸੰਬਸੈ, ਰਵਿਦਾਸ ਰਹੈ ਪ੍ਰਸੰਨ। ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਧੋ ਨਹੀਂ ਤੈ ਠਾਉ। ਆਓ ਬੇਗਮਪੁਰਾ ਦੇ ਵਾਸੀ ਬਣੀਏ, ਪਰ ਬਣਾਂਗੇ ਤਾਈਓ ਜੇ ਅਸੀਂ ਸੱਚ ਦੇ ਮਾਰਗ ਤੇ ਚੱਲਾਂਗੇ। ਸੋ ਇੰਨੀਆਂ ਕੁ ਬੇਨਤੀਆਂ ਸਾਧ ਸੰਗਤ ਜੀ ਅੱਜ ਦੀਆਂ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਚੁੱਕਾਂ ਦੀਆਂ ਸ਼ਮਾ। ਜੋ ਤੇਰੀ ਸ਼ਰਣਾਗਤਾ ਤਿਨ ਨਾਹੀ ਪਾਰ, ਊਚ ਨੀਚ ਤੁਮ ਤੇ ਤਰੇ ਆਲਜ ਸੰਸਾਰ। ਸ਼ਲੋਕ। ਹਰ ਸੋ ਹੀਰਾ ਛਾੜ ਕੈ ਕਰੈ ਆਨ ਕੀ ਆਸ, ਤੇ ਨਰ ਦੋਜਕ ਜਾਹਿੰਗੇ ਸਤ ਪਾਖੈ ਰਵਿਦਾਸ। ਤੇ ਨਰ ਦੋਜਕ ਜਾਹਿੰਗੇ ਸਤ ਪਾਖੈ ਰਵਿਦਾਸ। ਜਪੋ ਜੀ Satnam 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 Sohang Satnam. ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। Satnam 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 Sohang Satnam.